ਅੱਜ ਤੱਕ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਕੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਸੋ ਅੱਜ ਅਸੀਂ ਇੱਕ ਗੁਰੂ ਸਿੱਖ ਤੋਂ ਜੜਾ ਜੋੜਾ ਵਾ 버ਗਰ ਤੇ ਜਾਂ ਵੱਖ-ਵੱਖ ਚੀਜ਼ਾਂ ਜਿਹੜੀਆਂ ਬਣਾ ਰਹੇ ਉਹਨਾਂ ਨਾਲ ਗੱਲਬਾਤ ਕਰਕੇ ਕੰਮ ਦੀ ਪੁੱਛ ਕਰਦੇ ਆ ਇਸ ਟਾਈਮ ਜਿਹੜਾ ਬਿਲਕੁਲ ਸਾਫ਼ ਸੁਥਰੀ ਜਿਹੜੀਆਂ ਚੀਜ਼ਾਂ ਬਣਾ ਰਿਹਾ ਲਾਪਰੀ ਸਿੰਘ ਜੀ ਜੋੜਾ ਉਸ ਨਾਲ ਗੱਲਬਾਤ ਕਰਕੇ ਅਸੀਂ ਵੀ ਦੱਸਿਆ ਜੀ ਕਿਵੇਂ ਮੰਨਦੇ ਵਿੱਚ ਆਂ ਜਿਹੜਾ ਇਹ ਸਾਰਾ ਮਨੁੱਖ ਕਿਹਾ ਜਾਂ ਪਹਿਲਾਂ ਇੱਥੇ ਨਹੀਂ ਸੌਂਦਾ ਨਹੀਂ ਪਹਿਲਾਂ ਬੀਜੀ ਸਿੱਖਿਆ ਜੇ ਕੰਮ ਥੋੜਾ ਜਿਹਾ ਆਪਾਂ ਚੰਡੀਗੜ੍ਹ ਜੀ ਰੈਸਟੋਰੈਂਟ ਤੋਂ ਕੰਮ ਸਿੱਖਿਆ ਜੇ ਤਰਾਪਾ ਸਿੱਖਿਆ ਫਿਰ ਆਪਾਂ ਇੱਥੇ ਕੋਲ ਆ ਕਿੰਨਾ ਜ਼ਰੂਰ ਉੱਥੇ ਆਪਾਂ ਮੈਕਸਮ 6 ਮਹੀਨੇ ਲਾਇਆ ਹਾਂਜੀ ਉਹ ਕੋਈ ਸਰਟੀਫਿਕੇਟ ਦਿੰਦੇ ਜਾਂ ਬਰੋਟ ਹੀ ਬੰਦੇ ਦੱਸਦੇ ਨਹੀਂ ਨਹੀਂ ਉਹ ਇਦਾਂ ਹੀ ਵਿਦਾਊਟ ਹੀ ਆਪਣਾ ਸਰਟੀਫਿਕੇਟ ਕੋਈ ਨਹੀਂ ਦਿੱਤ ਮਿਲਿਆ بس ਇੱਥੇ ਉੱਥੇ ਕੰਮ ਸਿੱਖਣ ਨੂੰ ਮਤਲਬ ਵਧੀਆ ਹੈ ਇੱਥੇ ਆਪਣਾ ਕੰਮ ਉੱਥੇ ਸਾਰੇ ਗੁਰਸਿੱਖ ਭਰਾ ਹੀ ਉਹਨਾਂ ਦਾ ਹੀ ਆਪਣਾ ਰੈਸਟੋਰੈਂਟ ਇਸ ਟਾਈਮ ਮੈਂ ਲੋਕ ਜਿਹਾ ਸ਼ਟਰ ਲਾ ਕੇ ਨਾ ਚੱਲ ਰਿਹਾ ਇੱਥੇ ਆਪਾਂ ਨੂੰ ਤਕਰੀਬਨ ਵੀਰ ਦੀ 2 ਸਾਲ ਹੋ ਚੱਲੇ ਹਾਂਜੀ ਤੇ ਬਹੁਤ ਵਧੀਆ ਰਿਸਪੌਂਸ ਹੈ ਇੱਥੇ ਆਪਣੇ ਸਾਰੇ ਲੋਕਲ ਦੇ ਵੀਰ ਭਰਾ ਨੇ ਮੈਂ ਕੱਲੇ ਕਰਦੇ ਜਾਂ ਮਲਹੌਰ ਖਾਂਦੇ ਨਹੀਂ ਆਪਣੀ ਨਾਲ ਵਾਈਫ ਹੁੰਦੀ ਹੈ ਮੇਰੇ ਹਾਂਜੀ ਹਾਂਜੀ ਉਹ ਵੀ ਆ ਜਾਂਦੇ ਜੇ ਥੋੜਾ ਚਿਰ ਬਾਅਦ ਸ਼ਾਮ ਨੂੰ ਪਹਿਲਾਂ ਉੱਥੋਂ ਸਿੱਖ ਕੇ ਜਾਵਾਂ ਬਹੁਤ ਬੈਕ ਤੋਂ ਬਾਅਦ ਇੱਥੇ ਮਿਲੋ ਕਿੱਥੇ ਨਹੀਂ ਨਹੀਂ ਉਹਨਾਂ ਨੂੰ ਇਦਾਂ ਨਾਲ ਥੋੜੀ ਹੈਲਪ ਕਰਾਉਂਦੇ ਰਹੇ ਨਾਲ ਥੋੜਾ ਥੜੋ ਆਪ ਹੀ ਸਗੀ ਇੱਥੇ ਘਰ ਦੇ ਨਾਲ ਹੀ ਮੈਂ ਤੁਹਾਡੇ ਤੋਂ ਜੜੀ ਸੀ ਹਾਂਜੀ ਹਾਂਜੀ ਉਹਨਾਂ ਮੇਰੇ ਤੋਂ ਕਿਹੜੀ ਕਿਹੜੀ ਜਿਹੜੀ ਜਿਹੜੀ ਕੋਈ ਬਣਾਉਂਦੇ ਆਪਣੇ ਕੋਲ ਵੀਰਜੀ 버ਗਰ ਹੁੰਦਾ ਹੈ ਸੈਂਡਵਿਚ ਪੀਜ਼ਾ ਪਾਸਤਾ ਰੈਪ ਹੁੰਦਾ ਹੈ ਚਾਪ ਹੁੰਦੀ ਹੈ ਆਪਣੀ ਟਿਕਾ ਹੁੰਦੇ ਕਿਹੜੀ ਜਿਹੜੀ ਚੀਜ਼ ਦੀ ਜ਼ਿਆਦਾ ਜਿਹੜੀ ਬੰਦ ਮ ਤਕਰੀਬਨ ਰੈਗੂਲਰਲੀ ਕੰਟੀਨਿਊ ਸਾਰਾ ਚੱਲ ਜਾਂਦਾ ਬਸ ਇਹ ਆਪਣਾ 버ગર ਬਹੁਤ ਚੱਲਦਾ 버ગર ਪੀਜ਼ਾ ਬਹੁਤ ਕੋਸ਼ਿਸ਼ ਇਹ ਹੀ ਕਰੀ ਦੀ ਐ ਵੀ ਥੋੜੀ ਜਿਹੀ ਸਫਾਈ ਰੱਖੀ ਜਾਵੇ ਬਾਕੀ ਸਾਫ ਸੁਥਰਾ ਬਣਾਈਂਦਾ ਵਾ ਤਾਂ ਹੀ ਲੋਕ ਪਸੰਦ ਕਰਦੇ ਅਸੀਂ ਕੋਈ ਸਾਨੂੰ ਤੇ ਬੜਾ ਰਿਸਪੌਂਸ ਮਿਲਿਆ ਜੇ ਮੈਂ ਤੁਹਾਨੂੰ ਆਖੀ ਤੁਹਾਨੂੰ ਇੱਥੇ ਬਹੁਤ ਜਿਆਦਾ ਰਿਸਪੌਂਸ ਮਿਲਿਆ ਕਿਉਂਕਿ ਆ ਤੁਹਾਡਾ ਲੋਕਲ ਸ਼ਹਿਰ ਆ ਤੁਹਾਨੂੰ ਇਸ ਕਰਕੇ ਬਹੁਤ ਜਿਆਦਾ ਪਿਆਰ ਮਿਲਦਾ ਜਿਹੜੀ ਹੁਣ ਮੌਤ ਤੇ ਤਕਰੀਬਨ ਜਿਹੜੀਆਂ ਅਗਲੇ ਬਲੇ ਕਿਹੜੀ ਕਰੀਏ ਤੁਹਾਡੇ ਕੋਲ ਆਪਣੇ ਕੋਲ ਦੱਸਿਆ ਤੁਹਾਨੂੰ 버ગર ਐ ਸੈਂਡਵਿਚ ਐ ਪੀਜ਼ਾ ਪਾਸਤਾ ਚਾਂਪ ਹੁੰਦੀ ਐ ਆਪਣ ਕੀ ਹੁੰਦਾ ਤੇ ਚੇਤੋ ਲਾਵਾ ਜੀ ਹੋਰ ਵੀ ਕੋਈ ਕੋਈ ਪਲਾਨ ਦੇ ਵਿੱਚ ਹੈ ਜਿਹੜੀ ਥੋੜੀ ਜਿਹੜੀ ਚੀਜ਼ਾਂ ਹਾਂਜੀ ਇਸ ਤੋਂ ਬਾਅਦ ਵੇਖਾਂਗੇ ਆਪਣਾ ਛੋਟਾ ਮੋੜਾ ਥੋੜਾ ਜਿਹਾ ਰੈਸਟੋਰੈਂਟ ਓਪਨ ਕਰਾਂਗੇ ਜੇ ਵਾਇਗਰ ਹੁੰਨੇ ਚਾਇਆ ਤੇ ਫਿਰ ਉਸ ਤੋਂ ਬਾਅਦ ਇਹ ਲੌਂਜੀ ਸੈਟਪ ਬਹਰੀ ਚਾਹ ਹਾਂਜੀ ਹਾਂਜੀ ਨਹੀਂ ਫਿਲਹਾਲ ਇਦਾਂ ਹੀ ਹੈ ਇੱਥੇ ਆਪਣਾ ਕਮੇਟੀ ਦਾ ਹੀ ਹੁੰਦਾ ਥੋੜਾ ਜਿਹਾ ਕਿੰਨੇ ਵਜੇ ਜਿਹੜਾ ਲੌਂਜੀ ਦੇ ਕਿੰਨੇ ਵਜੇ ਸਾਰਾ ਅਸੀਂ ਦੁਪਹਿਰੇ ਵੀਰਤੀ ਆਜੀਦਾ ਜੇ 12 ਕੋਈ ਨਾ ਤੇ ਰਾਤ ਤਕਰੀਬਨ 10 ਵਜ ਜਾਂਦੇ ਜੀ ਹਾਂਜੀ ਹਾਂਜੀ ਫਿਰ ਘਰ ਬੱਚਾ ਛੋਟਾ ਉਹਨਾਂ ਨੂੰ ਜਾਗ ਵੀ ਠੰ ਕਹਿੰਦੇ ਕਿ ਕਹਿੰਦੇ ਕਿ ਚਾਟਾ ਨੂੰ ਬੱਚਿਆਂ ਨੂੰ ਜਿਹੜੀ ਤਖੀਨ ਬਹੁਤ ਚੀਜ਼ਾਂ ਦਾ ਬਹੁਤ ਚੀਜ਼ ਉਹਨਾਂ ਨੂੰ ਮਲਮ ਮੱਧ ਵਿੱਚ ਰੱਖ ਕੇ ਆਟੇ ਦੀਆਂ ਦੀ। ਹਾਂਜੀ ਵੇਖੋ ਬਾਕੀ ਜ਼ਿਆਦਾਤਰ ਜਿਹਦਾ ਮੋਮੋਸ ਗਰਮ ਹੁੰਦੇ ਆ ਉਹ ਆਪਾਂ ਨਹੀਂ ਬਣਾਉਂਦੇ। ਮੋਮੋਸ ਹੋ ਗਏ ਨਿਊਡਲ ਹੋ ਗਏ। ਉਹ ਥੋੜੇ ਲੋਕ ਘੱਟ ਤੋਂ ਪਤਾ ਜਾਗਰੂਕ ਹੋ ਗਏ ਨੇ। ਉਹ ਉਸ ਚੀਜ਼ ਬਾਰੇ ਆਪਾਂ ਘਾਟੀ ਆਪਾਂ ਇੱਥੇ ਸਾਫ ਸੁਥਰਾ ਆਪਣਾ 버ਗਰ ਵੀ ਆਪਣਾ ਕੋਈ ਲੋਕਲ ਕੁਆਲਟੀ ਦਾ ਨਹੀਂ ਬੋਨ ਦਾ ਸਾਰਾ ਆਪਣਾ ਜਿੰਨੇ ਵੀ ਹੁੰਦਾ ਸੈਂਡਵਿਚ ਬੋਨ ਦਾ ਬ੍ਰਾਊਨ ਬਰੈਡ ਵਰਤੀ ਦੀ ਆ। ਇਸ ਕਰਕੇ ਲੋਕ ਹੀ ਪਸੰਦ ਕਰਦੇ ਸਸਤਾ ਸਸਤਾ ਸਾਰਾ ਫਿਰ ਜਿਹੜਾ ਇੱਥੇ ਮਟੀਲ ਜਿਹੜਾ ਮਤਲਬ ਕਿ ਓਗ ਜਿਹੜਾ ਤੇਲ ਵਗਦਾ ਸਾਰਾ ਮਤਲਬ ਜਿਹੜਾ ਕੰਡੀਆਂ ਸਾਰਾ ਚੰਗੀ ਕੁਆਰਟੀ ਦਾ ਬਿਲਕੁਲ ਬਿਲਕੁਲ ਸਾਰਾ ਚੰਗੀ ਕੁਆਰਟੀ ਦਾ ਕੋਈ ਲੋਕਲ ਚੀਜ਼ ਆ ਆਪਣੀ ਸੌ ਸੇ ਸਾਰੀ ਆਪਣੀ ਪਈ ਹੈ ਤੁਸੀਂ ਖੋਟਾ ਸਕਦੇ ਹੋ ਸਾਰੀ ਵਿਭਾ ਦੀ ਯੂਜ਼ ਕਰੀਦੀ ਹੈ ਕੋਈ ਲੋਕਲ ਇਹਦੇ ਵਿੱਚ ਸਾਰਾ ਮਤਲਬ ਰੈਡੀਮੇਡ ਪਰਚੇਸ ਕਰਦੇ ਕਿ ਜਾਂ ਕੋ ਆਪਣੀ ਖੋਦੀ ਚੀਜ਼ ਜਿਹੜੀ ਵਿੱਚ ਤਿਆਰ ਕਰਦੇ ਨਹੀਂ ਆਪਣੀ ਕੋ ਟਿੱਕੀ ਆਪਾਂ ਖੋਦੀ ਤਿਆਰ ਕਰੀਦੀ ਆ ਬਾਕੀ ਸਾਰਾ ਰੈਡੀਮੇਡ ਹੀ ਹੁੰਦਾ ਜਿਹੜਾ ਸੌਸਿਸ ਵਗੈਰਾ ਹੁੰਦੀ ਹੈ ਬਾਕੀ ਉਹ 버거 ਵਗੈਰਾ ਉਹ ਤੇ ਥੋੜਾ ਇਦਾਂ ਹੀ ਹੁੰਦਾ ਬੰਦ ਸਾਰੀ ਜਾਣਕਾਰੀ ਜਿਹੜੀ ਫਿਰ ਰੈਸਟੋਰੈਂਟ ਤੋਂ ਕੀਤੀ ਕਿ ਜਾਂ ਹੁਣ ਇੱਥੇ ਆ ਕੇ ਕੁਝ ਆਪਣੇ ਕੋਲੋਂ ਵੀ ਜਿਹੜਾ ਮਤਲਬ ਅੱਗੇ ਤਾਂ ਜਿਹੜੀ ਕੀਤੀ ਹਾਂ ਹਾਂ ਨਹੀਂ ਕੁਝ ਆਪਣੇ ਕੋਲੋਂ ਹੀ ਪਹਿਲਾਂ ਆਪਾਂ ਮਤਲਬ ਜਿਵੇਂ ਟਿੱਕੀ ਉਹੀ ਥੋੜੀ ਰੈਡੀਮੇਡ ਯੂਜ਼ ਕਰੀਦੀ ਹੁਣ ਥੋੜੀ ਆਪਾਂ ਆਪਣੀ ਵਧੀਆ ਤਰੀਕੇ ਨਾਲ ਕਰ ਕਰਦੀ ਆਪਾਂ ਕਰੀਦੀ ਕੋਈ ਰੈਸਟੋਰੈਂਟ ਉਹ ਜਿਹੜੀ ਫਰੋਜਨ ਹੁੰਦੀ ਆ ਉਹ ਲੋਕ ਨਹੀਂ ਪਸੰਦ ਕਰਦੇ ਉਹ ਕਹਿੰਦੇ ਆ ਪਤਾ ਨਹੀਂ ਕਦੋਂ ਦੀ ਬਣੀ ਆ ਇਸ ਕਰਕੇ ਆਪਾਂ ਕੋ ਜਿਹੜਾ ਤੀਜਾ ਜੋ ਹੋਰ ਜਿਹੜੀ ਚੀਜ਼ ਆ ਇਹਦੇ ਵਿੱਚ ਤੁਸੀਂ ਮਸ਼ੀਨ ਦੇ ਵਿੱਚ ਰੱਖਦੇ ਕਿੰਨੇ ਚਿਰ ਤੇ ਮੁੱਲ ਟਾਂ ਦੇ ਵਿੱਚ ਥੋੜੀ ਛੋਟੀ ਗੱਡੀ ਆ ਵੇਖੋ ਪੀਜ਼ਾ ਜਿਵੇਂ 3 ਮਿੰਟ ਤੇ ਤਕਰੀਬਨ ਰੈਡੀ ਹੋ ਜਾਂਦਾ ਵਾ ਬਾਕੀ 버ਗਰ ਆ ਉਹਨੂੰ 1 ਮਿੰਟ ਲੱਗਦਾ ਰਿਹਾ ਪਿਆ ਉਹਨੂੰ 2 ਮਿੰਟ ਲੱਗਦੇ ਆ ਹਾਂਜੀ ਇਹ ਸਾਰੀਆਂ ਮਤਲਬ ਇਹਦੇ ਵਿੱਚ ਮਸ਼ੀਨ ਚ ਹੁੰਦੀਆਂ ਹੋਰ ਵੀ ਚੀਜ਼ਾਂ ਜਿਹੜੀਆਂ ਨਹੀਂ ਨਹੀਂ ਮਸ਼ੀਨ ਚ ਆ ਕੋਈ 버ਗਰ ਆ ਆਪਾਂ ਆਇਲੀ ਫਰੀ 버ਗਰ ਆ ਉਹ ਮਿੰਟ ਚ ਬਣਦਾ ਕੋਈ ਫਰਾਈ ਨਹੀਂ ਕਰਨਾ ਸਿਰਫ ਟਿੱਕੀ ਫਰਾਈ ਹੋਣੀ ਆ ਰੈਪ ਵੀ ਵਿੱਚ ਬਣਨਾ ਸੈਂਡਵਿਚ ਵਿੱਚ ਪੀਜ਼ ਪੋਸਟ ਬੜੀ ਜੈਨੂਅਲ ਜੀ ਜਿਵੇਂ ਬੌਂਡ ਦਾ ਹੈਗਾ 버거 ਆਪਾਂ 40 ਰੁਪਏ ਤੋਂ ਸਟਾਰਟ ਹੋ ਜਾਂਦਾ ਵਾ 80 ਰੁਪਏ ਤੱਕ ਆ ਜਿਹੜੀ ਆ ਰੈਪ ਤੁਸੀਂ ਕਿਸੇ ਰੈਸਟੋਰੈਂਟ ਚਲ ਜੋਗੇ 100 ਪਲੱਸ ਸਟਾਰਟ ਹੁੰਦਾ ਆਪਾਂ ਇਥੇ 60 ਰੁਪਏ ਦਾ ਰੱਖਿਆ ਵਾ ਪੀਜ਼ਾ ਆਪਣੇ ਕੋਲ ਅਸੀਂ ਤਾਂ ਸਟਾਰਟ ਹੋ ਜਾਂਦਾ ਡਬਲ ਟਾਪਿੰਗ ਦਾ ਮਤਲਬ ਜਿਹੜੀ ਮਨ ਲੱਗਦਾ ਕਿ ਲੋਕਲ ਲੋਕ ਨੇ ਜਿੱਦਾਂ ਆਉਂਦੇ ਨੇ ਇਹ ਕਿਹੜੇ ਮਨ ਰੋਡ ਦੇ ਉੱਤੇ ਜਿਹੜਾ ਤੁਸੀਂ ਮਨ ਲਓ ਹੈੱਡਸੈਟ ਸਾਰਾ ਲਗਾਇਆ ਹੈ ਇਹ ਆਪਣਾ ਜੀ ਬਟਾਲਾ ਰੋਡ ਤੇ ਆ ਆਪੋਜ਼ਿਟ ਹੈ ਪੰਜਾਬ ਨੈਸ਼ਨਲ ਬੈਂਕ ਮਤਲਬ ਥੇਲ ਵੀ ਕਿਹਨੋਂ ਹੋਜਣ ਜਿਹੜੇ ਕੀ ਨਾ ਬੇਟੇ ਜਿਹਦਾ ਹੋਰ ਕਰਕੇ ਮਨੋ ਕਰਕੇ ਮਾਪਿਆਂ ਨੂੰ ਜਿਹੇ ਸਤਿਕਾਰ ਕਰਕੇ ਇੱਕ ਵਾਰ ਨੂੰ ਜਿਹੜੀ ਨੌਜਵਾਨ ਪੁੱਛ ਕਰਦਾ ਕੀ ਲੱਗਦਾ ਮੈਂ ਤੁਸੀਂ ਇੱਕ ਨੌਜਵਾਨ ਜੋ ਕਿਵੇਂ ਦੇਖਦੇ ਹੋ ਵੇਖੋ ਐਵੇਂ ਪਹਿਲਾਂ ਬਾਹਰੋਂ ਹੋ ਕੇ ਆਏ ਆ ਨਵੀਂ ਪਹਿਲਾਂ ਮਸਕਟ ਗਿਆ ਸੀ ਅਸੇਪੇ ਬਾਹਰ ਦਾ ਸਵਾਦ ਵੇਖ ਲਿਆ ਵਾ ਇੱਥੇ ਆਪਣਾ ਕੰਮ ਕਰੋ ਅਸੀਂ ਤੇ ਉਹ ਮੈਸੇਜ ਦਵਾਂਗੇ ਕਿ ਬਈ ਇੱਥੇ ਕੰਮ ਕਰੋ ਇੱਥੇ ਸਭ ਕੁਝ ਹੈ ਜਿਹਨੇ ਕਰਨਾ ਉਹਨੇ ਇੱਥੇ ਕਰ ਲੈਣਾ ਜਿਹਨੇ ਨਹੀਂ ਕਰਨਾ ਉਹਨੇ ਬਾਹਰ ਵੀ ਨਹੀਂ ਕਰਨਾ ਮਨ ਜਿਹੜਾ ਮੋਟਿਵੇਸ਼ਨ ਜਿਹੇ ਆਪ ਹੈਗਾ ਨੌਜਵਾਨਾਂ ਨੂੰ ਕਿ ਜਿਹੜਾ ਮਤਲਬ ਇੱਥੇ ਮਿਹਨਤ ਲਾ ਕੇ ਕੰਮ ਕਰੋ ਮਿਹਨਤ ਕਰੋ ਹਾਰਡ ਵਰਕ ਕਰੋ ਬਾਕੀ ਕਾਮਯਾਬੀ ਤੁਹਾਡੇ ਮਗਰ ਮਗਰਾ ਪਿਆ ਜੀ ਕਿ ਕਿੱਥੇ ਜਿਹੜਾ ਸੈਟਅਪ ਜਿਹੜਾ ਸਭਾ ਮਗਰਾ ਵਾ ਕਿਹੜੇ ਰੋਡ ਤੇ ਤੇ ਕੀ ਮਾਰਕਟ ਕਿਹੜੀ ਬਣਦੀ ਆ ਇਹ ਆਪਣਾ ਜੀ ਪੁਰਾਣਾ ਬੱਸ ਸਟੈਂਡ ਜੀ ਤੇ ਤੇ ਬਟਾਲਾ ਰੋਡ ਆ ਆ ਪੰਜਾਬ ਨੈਸ਼ਨਲ ਬੈਂਕ ਦੇ ਉੱਪਰ ਵਾਲੀ ਸਾਈਡ ਤੇ ਸੋ ਇਹ ਸਾਣਾ ਲਾਪਰੇ ਸਿੰਘ ਜਿਹੜਾ ਨੇ ਸਾਰਾ ਸੈਟਅਪ ਲਾਇਆ ਇਹ ਖੁਦ ਇੱਕ ਬਾਹਰ ਜਿਹੜੀ ਕੰਟਰੀ ਦੇ ਵਿੱਚ ਰਹਿ ਕੇ ਉਹਨਾਂ ਜਿਹੜੀ ਨੌਜਵਾਨਾਂ ਨੂੰ ਮੈਸੇਜ ਜਿਹੜਾ ਦਿੱਤਾ ਵਾ ਕਿ ਜਿੰਨੇ ਮਤਲਬ ਕਰਨਾ ਵਾ ਇੱਥੇ ਵੀ ਜਿਹੜਾ ਸੈਟਅਪ ਲਾ ਕੇ ਜਿਹੜੀ ਚੰਗੀ ਆਥਰਨਾ ਜਿਹੜੀ ਕਮਾਈ ਇੱਥੇ ਵੀ ਕਰ ਸਕਦਾ ਸੋ ਮੈਂ ਤੁਹਾਡਾ ਆਪਣਾ ਲਾ